ਕੋਲ ਅਧਿਕਾਰ ਨਹੀਂ ਹੈ ਤੁਹਾਡੀ ਕਾਰ ਜਾਂ ਤੁਹਾਡੀ ਬਾਈਕ ਨੂੰ ਰੋਕ ਦੇਵੇ।
For you have learned from the law that no person has the authority to stop your car or your bike.
ਪਰ ਤੁਸੀਂ ਕਾਨੂੰਨ ਦੇ ਵਿੱਚੋਂ ਸਿੱਖਿਆ ਹੈ,
But you have learned from the law.
ਇੱਕ ਨੀਲੀ ਟੋਪੀ ਵਾਲਾ
A man with a blue turban
ਅਤੇ ਚਿੱਟੀ ਸ਼ਰਟ ਵਾਲਾ ਅਤੇ ਨੀਲੀ ਪੈਂਟ ਵਾਲਾ ਤੇ ਕਾਲੇ ਬੂਟਾਂ ਵਾਲਾ ਅਤੇ ਇੱਕ ਵਿਸਲ ਵਾਲਾ
and white shirt and with blue trousers and black shoes and with a whistle in his hand.
ਅਤੇ ਉਹ ਇੱਕ ਵਾਰੀ ਹੱਥ ਖੜਾ ਕਰੇਗਾ।
When he raises his hand,
ਤੁਸੀਂ ਚਾਹੇ 1 ਲੱਖ ਦੇ ਮੋਟਰਸਾਈਕਲ ਤੇ ਬੈਠੇ ਆ,
whether you are driving 1 lakh of motorcycle
ਭਾਵੇਂ ਕਰੋੜ ਵਾਲੀ ਗੱਡੀ ਤੇ ਬੈਠੇ ਆ, ਭਾਵੇਂ ਤੁਸੀਂ 10 ਦੀ ਸਪੀਡ ਤੇ ਆ ਰਹੇ ਆ, ਭਾਵੇਂ 100 ਦੀ ਸਪੀਡ ਤੇ ਆ ਰਹੇ ਆ, ਉਸ ਦਾ ਇੱਕ ਹੱਥ ਉਹ ਇਸ ਤਰ੍ਹਾਂ ਕਰੇਗਾ,
or a vehicle of 1 crore, you are going by 10 kilometers or you are going by 100 speed. His one hand, he will say like this,
ਤੁਹਾਨੂੰ ਰੁਕਣਾ ਹੀ ਪਵੇਗਾ।
you will have to stop.
ਤੁਸੀਂ ਜਿੰਨੀ ਮਰਜ਼ੀ ਸਪੀਡ ਨਾਲ ਆ ਰਹੇ ਹੋ।
Whatsoever pace you might be coming upon.
ਕਿਉਂ?
Why?
ਕਿਉਂਕਿ ਉਸ ਦੇ ਕੋਲ ਅਧਿਕਾਰ ਹੈ
For he has the authority and he is in the law.
ਅਤੇ ਉਹ ਕਾਨੂੰਨ ਦੇ ਵਿੱਚ ਹੈ। ਅਗਰ ਜੇਕਰ ਕੋਈ ਸਿੰਪਲ ਵਿਅਕਤੀ ਤੁਹਾਡੀ ਕਾਰ ਦੇ ਅੱਗੇ ਇਸ ਤਰ੍ਹਾਂ ਕਰੇ
If an ordinary person storms in front of car and stops,
ਅਤੇ ਤੁਹਾਡੇ ਮਨ 'ਚ ਪਹਿਲਾ ਖਿਆਲ ਇਹ ਆਏਗਾ,
and the first thought that will come in your mind, oh, let your car go upon him.
ਲੰਘਾ ਜਰਾ ਇਹਦੇ ਉੱਤੋਂ ਦੀ, ਕਿਉਂਕਿ ਉਸ ਦੇ ਕੋਲ ਅਧਿਕਾਰ ਨਹੀਂ ਹੈ।
For he doesn't have the authority.
ਪਰ ਜਿਸ ਦੇ ਕੋਲ ਅਧਿਕਾਰ ਹੈ,
But the one who has the authority,
ਅਗਰ ਕਈ ਵਾਰ ਤੁਹਾਡੇ ਕੋਲ ਕਾਗਜ਼ ਪੂਰੇ ਨਹੀਂ ਹੈ ਜਾਂ ਤੁਹਾਡੇ ਕੋਲ ਹੈਲਮਟ ਨਹੀਂ ਹੈ ਜਾਂ ਸੀਟ ਬੈਲਟ ਨਹੀਂ ਪਾਇਆ
sometimes you do not put on the seat belts, or you don't have a helmet or the papers.
ਅਤੇ ਉਹਨਾਂ ਸਧਾਰਨ ਕੱਪੜਿਆਂ ਦੇ ਵਿੱਚ ਕੋਈ ਐਵੇਂ
And someone, just an ordinary person in civil clothes,
ਉੱਤੇ ਹੀ ਉੱਥੋਂ ਦੀ ਲੰਘਦਾ ਹੋਵੇ,
he just passing by that way.
ਇੱਕ ਵਾਰੀ ਤੁਸੀਂ ਜ਼ਰੂਰ ਤੁਹਾਨੂੰ ਝਟਕਾ ਲੱਗਦਾ ਆ ਵੀ ਕਿਤੇ ਪੁਲਿਸਮੈਨ ਤਾਂ ਨਹੀਂ,
Sometimes you feel a jerk inside that is he not a policeman?
ਕਿਉਂਕਿ ਉਹਦੀ ਵਰਦੀ ਹੈ, ਉਹ ਉਸ ਵਰਦੀ ਦੇ ਵਿੱਚ ਕੰਮ ਕਰਦਾ ਹੈ।
For he works in his uniform.
ਆਓ ਅਸੀਂ ਯਸ਼ਾਇਆ ਦੇ ਵਿੱਚ ਦੇਖਦੇ ਹਾਂ ਕਿ ਪਰਮੇਸ਼ਵਰ ਦੇ ਲੋਕ ਕਿਸ ਵਰਦੀ ਦੇ ਵਿੱਚ ਕੰਮ ਕਰਦੇ ਹਨ
And let us see in the Isaiah in which uniform the people of God were.
ਅਤੇ ਕਿਸ ਤਰ੍ਹਾਂ ਕੰਮ ਕਰ ਸਕਦੇ ਹਨ।
And how can they work?
ਅਤੇ ਯਸ਼ਾਇਆ 61 ਅਤੇ ਉਸ ਦੀ 10 ਆਇਤ ਨੂੰ ਮੈਂ ਪੜ੍ਹਨ ਵਾਲਾ ਹਾਂ।
And Isaiah 61 verse 1 we will be reading.
ਅਤੇ ਉੱਥੇ ਅਸੀਂ ਦੇਖਦੇ ਹਾਂ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿੰਦਾ ਹੈ।
And over there we can see what the word of God says.
ਅਤੇ ਲਿਖਿਆ ਹੈ ਕਿ ਮੈਂ ਯਹੋਵਾ ਵਿੱਚ ਬਹੁਤ ਖੁਸ਼ ਹੋਵਾਂਗਾ।
And it is written, I will be joyful in Lord at all times.
ਅਤੇ ਖੁਸ਼ ਕਿਸ ਵੇਲੇ ਹੋਵਾਂਗਾ?
At what time will you be joyful?
ਜਿਸ ਵੇਲੇ ਮੈਂ ਬਪਤਿਸਮਾ ਲੈ ਚੁੱਕਾ ਹੋਵਾਂਗਾ
Then when I have been baptized
ਅਤੇ ਪਵਿੱਤਰ ਆਤਮਾ ਦਾ ਦਾਨ ਮੈਂ ਪਾਇਆ ਹੋਵੇਗਾ
and I have had the gift of the Holy Spirit.
ਅਤੇ ਪਰਮੇਸ਼ਰ ਮੈਨੂੰ ਇਖਤਿਆਰ ਦੇ ਨਾਲ ਨਿਵਾਜ ਦੇਣਗੇ
And God will be granting to me the authority of His.
ਅਤੇ ਮੈਂ ਯਹੋਵਾ ਦੇ ਵਿੱਚ ਖੁਸ਼ ਹੋਵਾਂਗਾ
And I will be joyful into the Lord.
ਅਤੇ ਮੇਰਾ ਜੀ ਮੇਰੇ ਪਰਮੇਸ਼ਰ ਦੇ ਵਿੱਚ ਕਹਿੰਦਾ ਮਗਨ ਹੋਵੇਗਾ।
And my mind will be joyful in my Lord.
ਅਤੇ ਅੱਜ ਜਿਹੜਾ ਸੰਸਾਰ ਦੇ ਅੰਦਰ ਇੱਕ ਵਿਅਕਤੀ ਹੈ, ਉਸ ਦਾ ਮਨ ਕਿੱਥੇ ਮਗਨ ਰਹਿੰਦਾ ਹੈ?
And a person in the world where his mind is joyful,
ਉਹ ਕਿੱਥੇ ਕਿੱਥੇ ਖੁੱਭਿਆ ਰਹਿੰਦਾ ਹੈ ਆਪਣੀ ਜ਼ਿੰਦਗੀ ਭਰ?
where is that person embedded into?
ਪਰ ਪਰਮੇਸ਼ਵਰ ਦਾ ਵਚਨ ਇਸ ਤਰ੍ਹਾਂ ਕਹਿੰਦਾ ਹੈ,
But the word of God says like this, my mind
ਮੇਰਾ ਜੀ ਪਰਮੇਸ਼ਵਰ ਦੇ ਵਿੱਚ ਮਗਨ ਰਹੂਗਾ,
will rejoice in Lord.
ਮੈਂ ਪਰਮੇਸ਼ਵਰ ਦੇ ਵਿੱਚ ਮਗਨ ਹੋ ਜਾਵਾਂਗਾ
I will rejoice in the Lord.
ਅਤੇ ਮੈਂ ਸਾਰੀਆਂ ਚੀਜ਼ਾਂ ਨੂੰ ਭੁੱਲ ਜਾਵਾਂਗਾ
And I will forget all things.
ਅਤੇ ਕਿਸ ਤਰ੍ਹਾਂ ਉਹਦੇ ਵਿੱਚ ਮਗਨ ਹੋ ਜਾਵਾਂਗਾ।
And how you are going to be rejoicing in him.
ਅਤੇ ਫਿਰ ਲਿਖਦਾ, ਮੈਂ ਉਹਦੇ ਵਿੱਚ ਬਹੁਤ ਖੁਸ਼ ਹੋ ਜਾਵਾਂਗਾ,
And he says, I will be happy in him.
ਕਿਉਂਕਿ ਯਿਸੂ ਮਸੀਹ ਨੇ ਕਿਹਾ ਕਿ ਮੈਂ ਤੁਹਾਨੂੰ ਸ਼ਾਂਤੀ ਦਿੰਦਾ ਹਾਂ
For Jesus Christ said, I give you peace.
ਅਤੇ ਮੈਂ ਤੁਹਾਨੂੰ ਸੱਚੀ ਸ਼ਾਂਤੀ ਦਿੰਦਾ ਹਾਂ।
I give you true peace.
ਅਤੇ ਉਹ ਜਿਹੜੀ ਸ਼ਾਂਤੀ ਪਰਮੇਸ਼ਰ ਦਿੰਦੇ ਹਨ,
And the kind of peace that God gives,
ਉਸ ਨੂੰ ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਦੇ ਅੰਦਰ ਲੈ ਸਕਦੇ ਹਾਂ?
how can we receive it into our lives?
ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਇਸ ਤਰ੍ਹਾਂ ਦੱਸਦਾ ਹੈ,
For the word of God says like this,
ਕਿਉਂਕਿ ਉਸਨੇ ਮੈਨੂੰ ਮੁਕਤੀ ਦੇ ਵਸਤਰ ਪਵਾਏ ਹਨ,
for he has worn me the clothes of salvation.
ਉਸ ਧਰਮ ਦੇ ਚੋਗੇ ਦੇ ਨਾਲ ਮੈਨੂੰ ਕੱਜਿਆ।
And he has given me the crown of righteousness.
ਉਹ ਕਹਿੰਦਾ ਤੁਹਾਨੂੰ ਧਾਰਮਿਕਤਾ ਦੇ ਵਸਤਰ ਦਿੰਦਾ ਹੈ ਉਹ।
And he gives you the clothes of righteousness.
ਅਤੇ ਉਹ ਜਿਹੜੇ ਧਾਰਮਿਕਤਾ ਦੇ ਵਸਤਰ ਸਾਨੂੰ ਦਿੰਦਾ ਹੈ,
And the clothes of righteousness that he gives us,
ਉਹਨਾਂ ਵਸਤਰਾਂ ਦੇ ਅੰਦਰ ਇਹ ਤਾਕਤ ਹੈ ਕਿ ਅਸੀਂ ਯਿਸੂ ਦੇ ਨਾਮ ਦੇ ਵਿੱਚ ਕਿਸੇ ਨੂੰ ਗਵਾਹੀ ਦੇ ਸਕੀਏ।
and those clothes have the power that we can witness Jesus to some.
ਪ੍ਰਕਾਸ਼ ਦੀ ਪੋਥੀ ਦੇ ਵਿੱਚ ਤਾਂ ਹੀ ਲਿਖਦਾ ਕਿ ਡਰਾਕਲਾਂ ਤੇ ਬੇਪਰਤੀਤਿਆਂ।
That's why it is written in Revelation, all those who are scared and who are scared,
ਡਰਾਕਲ ਕੌਣ ਨੇ? ਜਿਹੜੇ ਯਿਸੂ ਦੇ ਨਾਂ ਦੀ ਗਵਾਹੀ ਦੇਣ ਤੋਂ ਡਰਦੇ ਨੇ,
who are fearful when they witness Jesus Christ.
ਜਿਹੜੇ ਇਸ ਦੁਨੀਆ ਦੇ ਉੱਤੇ ਆਦਮੀਆਂ ਦੇ ਆਖੇ ਲੱਗਦੇ ਨੇ ਅਤੇ ਪਰਮੇਸ਼ਵਰ ਦੇ ਲੋਕਾਂ ਦੇ ਖਿਲਾਫ ਜਾਂਦੇ ਨੇ।
Those who are obedient to the men of this world but are disobedient to the God and his people.
ਪਰ ਪਰਮੇਸ਼ਵਰ ਦੀ ਆਗਿਆਕਾਰੀ ਕਰਨ ਵਾਲੇ ਲੋਕਾਂ ਦੀ ਗੱਲ ਕਰ ਰਿਹਾ ਹੈ।
But he's talking about those people who are obedient to God.
ਅਤੇ ਬਾਈਬਲ ਦੇ ਵਿੱਚ ਲਿਖਿਆ, ਉਸਨੇ ਧਰਮ ਦੇ ਚੋਗੇ ਦੇ ਨਾਲ ਮੈਨੂੰ ਕੱਜਿਆ ਹੈ, ਢੱਕਿਆ ਹੈ।
And it is written in the Bible, he has covered me with a gown of righteousness.
ਅਤੇ ਜਿਵੇਂ ਲਾੜਾ ਸਿਹਰੇ ਨਾਲ ਆਪਣੇ ਆਪ ਨੂੰ ਸਵਾਰਦਾ ਹੈ,
As a bridegroom just beautifies himself with a turban.
ਅਤੇ ਜਿਹੜੀ ਲਾੜੀ ਹੈ ਉਹ ਗਹਿਣਿਆਂ ਦੇ ਨਾਲ ਆਪਣੇ ਆਪ ਨੂੰ ਸਿੰਗਾਰਦੀ ਹੈ।
And like a bride getting beautified in the ornaments.
ਇਹ ਜਿਹੜੇ ਮਸੀਹੀ ਲੋਕ ਨੇ ਜਿਨ੍ਹਾਂ ਨੇ ਬਪਤਿਸਮੇ ਲਏ ਹਨ
And these Christians people who have got baptized
ਅਤੇ ਜਿਨ੍ਹਾਂ ਨੇ ਅੱਜ ਬਪਤਿਸਮੇ ਲੈਣੇ ਹਨ,
and who are to get baptism today.
So Bible ਦੱਸਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਸ਼ਿੰਗਾਰਨਾ ਹੈ,
And Bible tells how they need to beautify themselves.
ਕਿਸ ਤਰੀਕੇ ਦੇ ਨਾਲ ਉਹਨਾਂ ਦਾ ਸ਼ਿੰਗਾਰ ਹੋਣਾ ਚਾਹੀਦਾ ਹੈ।
What sort of a beautification they might be having.
ਅਤੇ ਬਾਈਬਲ ਦੇ ਵਿੱਚ ਉਹਨਾਂ ਗਹਿਣਿਆਂ ਦੇ ਨਾਮ ਦਰਜ ਹਨ
And in Bible, all those ornaments' names are depicted.
ਅਤੇ ਜਿਨ੍ਹਾਂ ਗਹਿਣਿਆਂ ਨੂੰ ਅਸੀਂ ਪਾਉਣਾ ਹੈ
The ornaments which we need to wear.
ਅਤੇ ਉਹ ਗਹਿਣੇ ਪਾ ਕੇ ਅਸੀਂ ਪਰਮੇਸ਼ਵਰ ਦੇ ਉਸ ਰਾਜ ਦੇ ਵਿੱਚ ਪ੍ਰਵੇਸ਼ ਕਰ ਸਕਾਂਗੇ।
And by wearing those ornaments, we will be able to enter into the kingdom of God.
ਅਤੇ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਹਰ ਉਹ ਵਿਅਕਤੀ ਜਿਸ ਦੇ ਉੱਤੇ ਪਵਿੱਤਰ ਆਤਮਾ ਦੀ ਮੋਹਰ ਨਾ ਲੱਗੀ ਹੋਵੇ,
And it is written in the Bible, every person who do not have the stamp of the Holy Spirit upon him,
ਉਹ ਸਵਰਗ ਰਾਜ ਦੇ ਵਿੱਚ ਪ੍ਰਵੇਸ਼ ਨਹੀਂ ਕਰੇਗਾ।
he won't be able to enter into the kingdom.
ਉਹ ਸਵਰਗ ਰਾਜ ਦੇ ਵਿੱਚ ਨਹੀਂ ਜਾਵੇਗਾ।
He will not go into the kingdom of God.
ਇਸ ਕਰਕੇ ਪਹਿਲਾਂ ਸਾਨੂੰ ਬਪਤਿਸਮਾ ਲੈਣਾ ਹੈ
First of all, we need to get baptism.
ਅਤੇ ਉਸ ਤੋਂ ਬਾਅਦ ਅਸੀਂ ਪਰਮੇਸ਼ਵਰ ਦੇ ਆਤਮਾ ਨੂੰ ਪਾਉਂਦੇ ਹਾਂ।
Thereafter, we receive the Spirit of God.
ਅਤੇ ਬਾਈਬਲ ਇਸ ਤਰ੍ਹਾਂ ਦੱਸਦਾ ਹੈ, ਮੈਂ ਟੁੱਟੇ ਦਿਲ ਵਾਲਿਆਂ ਦੇ ਉੱਤੇ ਪੱਟੀ ਬੰਨ੍ਹਦਾ ਹਾਂ।
And Bible tells like this. I bandage those who are wounded from heart.
ਜਿਹੜਾ ਟੁੱਟਾ ਦਿਲ ਹੈ ਉਹ ਅਸੀਂ ਕਿਸ ਤਰ੍ਹਾਂ ਦੇਖਦੇ ਹਾਂ?
Now, how do you see a broken heart?
ਟੁੱਟਾ ਦਿਲ ਜਿਹੜਾ ਹੈ ਤੇ ਬਾਈਬਲ ਕਹਿੰਦਾ ਉਸ ਤੇ ਪੱਟੀ ਬੰਨੀ ਜਾ ਸਕਦੀ ਹੈ।
A broken heart, that yes, it can be bandaged upon.
ਤੁਹਾਨੂੰ ਪਤਾ ਜਿਸ ਸਰੀਰ ਦੇ ਬਾਹਰਲੀ ਹਿੱਸੇ ਤੇ ਸੱਟ ਲੱਗਦੀ ਹੈ ਉਸ ਨੂੰ ਪੱਟੀ ਕੀਤਾ ਜਾਂਦਾ ਹੈ,
But do you know we just tie a bandage upon the outer part of our body when it gets wounded.
ਪਰ ਜਿਹੜਾ ਦਿਲ ਹੈ ਉਸ ਦੇ ਉੱਤੇ ਕੋਈ ਪੱਟੀ ਨਹੀਂ ਹੁੰਦੀ।
But into a heart, you do not have any bandage to bind.
ਪਰ ਬਾਈਬਲ ਕਹਿੰਦਾ ਕਿ ਇਹ ਜਿਹੜੇ ਵਚਨ ਨੇ ਤੁਹਾਡੇ ਦਿਲਾਂ ਨੂੰ ਜਾ ਕੇ ਤਸੱਲੀ ਦਿੰਦੇ ਹਨ
And the Bible says these words give a tryst to your heart.
ਅਤੇ ਉਹ ਸਾਡੇ ਦਿਲਾਂ ਨੂੰ ਤੰਦਰੁਸਤੀ ਦਿੰਦੇ ਹਨ
And it gives good health to your heart.
ਅਤੇ ਦਿਲ ਦੀ ਜਿਹੜੀ ਉਪਜ ਹੈ ਉਹ ਜੀਭ ਦੇ ਰਾਹੀਂ ਬਾਹਰ ਆਉਂਦੀ ਹੈ।
And the growth of the heart comes through your tongue.
ਬਹੁਤ ਵਾਰੀ ਅਸੀਂ ਆਪਣੇ ਮੂੰਹ ਦੇ ਵਿੱਚੋਂ ਇਦਾਂ ਦੇ ਸ਼ਬਦ ਬੋਲਦੇ ਹਾਂ
Many times we speak some words from our mouth.
ਅਤੇ ਸਾਡੇ ਜਿਹੜੇ ਸ਼ਬਦ ਹੈ ਉਹ ਇੱਕ ਗੋਲੀ ਦੀ ਤਰ੍ਹਾਂ ਜਾਂਦੇ ਹਨ
And our words go like a bullet.
ਅਤੇ ਬਹੁਤ ਸਾਰੇ ਲੋਕਾਂ ਨੂੰ ਜ਼ਖਮੀ ਕਰ ਦਿੰਦੇ ਹਨ, ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਤਬਾਹ ਕਰ ਦਿੰਦੇ ਹਨ।
And it wounds many people. And it destroys many people's lives.
ਸਾਡੇ ਸ਼ਬਦ ਜਿਹੜੇ ਨੇ,
Our own words.
ਪਰ ਜੇ ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਨਾਲ ਭਰੇ ਹੋਏ ਹੋ,
But if you're filled with the Spirit of the Lord,
ਜੇ ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਵਿੱਚ ਮਗਨ ਹੋ,
and if you're joyful and rejoicing in the Spirit of the Lord,
ਜੇ ਤੁਸੀਂ ਪਰਮੇਸ਼ਵਰ ਦੇ ਉਸ ਅਨੁਗ੍ਰਹਿ ਨੂੰ ਪਾ ਲਿਆ ਹੈ
and if you have had the grace of God upon you, and if there is peace in your heart,
ਅਤੇ ਜੇ ਤੁਹਾਡੇ ਅੰਦਰ ਸ਼ਾਂਤੀ ਹੈ ਅਤੇ ਜਦ ਤੁਸੀਂ ਟੁੱਟੇ ਦਿਲ ਵਾਲੇ ਨੂੰ ਮਿਲੋਗੇ
and when you will meet someone with a broken heart,
ਤਾਂ ਬਾਈਬਲ ਦੱਸਦਾ ਹੈ ਉਸ ਨੂੰ ਸ਼ਾਂਤੀ ਮਿਲੇਗੀ, ਉਸ ਨੂੰ ਆਨੰਦ ਮਿਲੇਗਾ ਅਤੇ ਤੁਹਾਡੇ ਨਾਲ ਉਸ ਨੂੰ ਸਮਾਂ ਬਤੀਤ ਕਰਕੇ ਵਧੀਆ ਲੱਗੇਗਾ।
then the Bible says he will receive peace. He will receive joy. And he will feel good when he spends the time with you.
ਤੁਹਾਡੇ ਵਿੱਚੋਂ ਉਸ ਦੇ ਲਈ ਚੰਗੀਆਂ ਚੀਜ਼ਾਂ ਬਾਹਰ ਜਾਣਗੀਆਂ
From within you will come good things for him.
ਅਤੇ ਤੁਸੀਂ ਦੂਜੇ ਲਈ ਸ਼ਾਂਤੀ ਦੇ ਪ੍ਰਤੀਕ ਹੋ ਜਾਓਗੇ
And you will be a sign of peace for others.
ਅਤੇ ਤੁਸੀਂ ਪਰਮੇਸ਼ਵਰ ਦੇ ਜਿਹੜੇ ਵਾਅਦੇ ਆ, ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਦੋਗੇ।
And you will bring upon them the promises of God.
ਅਤੇ ਉਹ ਤੁਹਾਡੇ ਦੁਆਰਾ ਉਸ ਦੀ ਅਜੀਬ ਆਸ਼ੀਸ਼ ਨੂੰ ਪਾ ਲੈਣਗੇ।
And they will receive through you His divine peace.
ਅਤੇ ਉਹ ਆਨੰਦ ਦੇ ਨਾਲ ਭਰ ਜਾਣਗੇ।
And they will be filled with joy.
ਅਤੇ ਮੱਤੀ 9 ਉਸ ਦੀ 35 ਦੇ ਵਿੱਚ ਦੇਖੋ ਕੀ ਲਿਖਿਆ ਹੈ।
Matthew 9 verse 35, let us see.
ਅਤੇ ਬੜਾ ਪਿਆਰਾ ਵਚਨ ਹੈ ਜਿਹੜਾ ਪਰਮੇਸ਼ਵਰ ਦਾ ਅਸੀਂ ਅੱਜ ਪੜਾਂਗੇ।
And it's a beautiful verse that we'll be reading today.
ਅਤੇ ਇੱਥੇ ਲਿਖਿਆ ਹੈ
And over here it is written
ਬਈ ਯਿਸੂ ਮਸੀਹ ਉਹਨਾਂ ਦੀਆਂ ਸਮਾਜਾਂ ਦੇ ਵਿੱਚ ਉਪਦੇਸ਼ ਦਿੰਦੇ
that Jesus Christ went preaching into their societies
ਅਤੇ ਰਾਜ ਦੀ ਖੁਸ਼ਖਬਰੀ ਦਾ ਪ੍ਰਚਾਰ ਕਰਦੇ
and preaching the good news of the kingdom
ਸਾਰੇ ਰੋਗਾਂ ਨੂੰ ਠੀਕ ਕਰਦੇ
and healing all kind of sickness
ਅਤੇ ਸਾਰੀ ਮਾਂਦਗੀ ਨੂੰ ਦੂਰ ਕਰਦੇ
and taking away all the diseases.
ਸਰਬੱਤ ਨਗਰਾਂ ਤੇ ਪਿੰਡਾਂ ਦੇ ਵਿੱਚ ਗਏ।
He went into around all the cities and villages.
ਤੇ ਬਾਈਬਲ ਇਸ ਤਰ੍ਹਾਂ ਦੱਸਦਾ ਹੈ ਕਿ ਯਿਸੂ ਮਸੀਹ ਦੁਨੀਆ ਤੇ ਆਏ
For Bible says Jesus Christ came into this world
ਤਾਂ ਕਿ ਉਹ ਪਰਮੇਸ਼ਵਰ ਦਾ ਜਿਹੜਾ ਅਨੁਗ੍ਰਹਿ ਹੈ, ਪਰਮੇਸ਼ਵਰ ਦਾ ਜਿਹੜਾ ਸੰਸਾਰ ਦੇ ਨਾਲ ਪਿਆਰ ਹੈ,
so that the love of the Lord that he has for the world and his people,
ਤਾਂ ਕਿ ਉਹ ਉਸ ਪਿਆਰ ਨੂੰ ਦੁਨੀਆ ਦੇ ਵਿੱਚ ਲੈ ਕੇ ਆ ਸਕਣ
so that he could bring that love into this world.
ਅਤੇ ਉਹ ਜਿਹੜਾ ਪਿਆਰ ਹੈ ਉਹ ਦੁਨੀਆ ਦੇ ਵਿੱਚ ਫੈਲਾਇਆ ਜਾ ਸਕੇ।
And that love could be flourished and it should be scattered into this world.
ਅੱਜ ਸਾਰੀ ਦੁਨੀਆ ਦੇ ਵਿੱਚ ਯਿਸੂ ਮਸੀਹ ਦੇ ਨਾਂ ਦੇ ਵਿੱਚ ਆਰਾਧਨਾ ਹੋ ਰਹੀ ਹੈ।
In all the world, there's a worshipping going in the name of Jesus Christ.
ਸਾਰੀ ਦੁਨੀਆ ਦੇ ਵਿੱਚ ਲੋਕ ਪਰਮੇਸ਼ਵਰ ਦੇ ਵੱਲ ਹੱਥ ਵਧਾ ਕੇ ਉਸ ਦੀ ਵਡਿਆਈ ਕਰ ਰਹੇ ਹਨ।
In all the world, people are raising their hands towards God and worshiping Him.
ਇਸ ਦਾ ਕੀ ਕਾਰਨ ਹੈ ਦੋਸਤੋ?
What is the reason behind?
ਕਿਉਂਕਿ ਪਰਮੇਸ਼ਵਰ ਨੇ ਜਗਤ ਦੇ ਨਾਲ ਪ੍ਰੇਮ ਕੀਤਾ ਹੈ
For God loved the world.
ਅਤੇ ਉਹ ਜਿਹੜਾ ਪ੍ਰੇਮ ਹੈ ਉਹ ਸਾਡੇ ਵਿੱਚ ਆ ਚੁੱਕਾ ਹੈ
And that love have come into us.
ਅਤੇ ਅਸੀਂ ਪਰਮੇਸ਼ਵਰ ਦੀ ਯੋਜਨਾ ਨੂੰ ਸਮਝ ਚੁੱਕੇ ਹਾਂ
And we have come to know the will of the Father.
ਅਤੇ ਹੁਣ ਅਸੀਂ ਉਸ ਦੀ ਯੋਜਨਾ ਦੇ ਵਿੱਚ ਸ਼ਾਮਲ ਹੋ ਚੁੱਕੇ ਹਾਂ।
And we are present into His will.
ਅਤੇ ਬਹੁਤ ਸਾਰੇ ਆ ਜਿਹੜੇ ਉਹਦੀ ਯੋਜਨਾ ਦੇ ਵਿੱਚ ਸ਼ਾਮਲ ਹੋ ਚੁੱਕੇ ਹਨ
And many have come into His will.
ਅਤੇ ਬਹੁਤ ਸਾਰੇ ਆ ਜਿਹੜੀ ਉਸ ਯੋਜਨਾ ਲਈ ਬੁਲਾਏ ਗਏ ਹਨ,
And many have been called to be into His will.
ਪਰ ਹਜੇ ਤੱਕ ਉਹ ਪਰਮੇਸ਼ਵਰ ਦੀ ਯੋਜਨਾ ਨੂੰ ਆਪਣੇ ਜੀਵਨ ਦੇ ਅੰਦਰ ਆਣ ਨਹੀਂ ਦਿੰਦੇ।
But many have not allowed the will of God to come into their lives.
ਅਤੇ ਅੱਜ ਅਸੀਂ ਉਸ ਦੇ ਧਾਰਮਿਕਤਾ ਦੇ ਵਸਤਰਾਂ ਨੂੰ ਪਾ ਲਈਏ
Today we wear upon ourselves His clothes of righteousness.
ਅਤੇ ਉਹ ਜਿਹੜੇ ਧਾਰਮਿਕਤਾ ਦੇ ਵਸਤਰਾਂ ਦੀ ਬਾਈਬਲ ਗੱਲ ਕਰਦਾ ਹੈ
And the Bible talks about those clothes of righteousness.
ਅਤੇ ਉਹ ਦੱਸਦਾ ਹੈ ਕਿ ਉਹਦੇ ਵਿੱਚ ਉਸਨੇ ਸਾਨੂੰ ਖੁਸ਼ੀ ਜਿਹੜੀ ਹੈ ਉਹਦੇ ਨਾਲ ਦਿੱਤੀ ਹੋਈ ਹੈ।
And it is written that He has given the joy along with it.
ਅਤੇ ਅੱਜ ਅਸੀਂ ਖੁਸ਼ੀ ਨੂੰ ਲੱਭਦੇ ਹਾਂ ਬਾਹਰ ਜਾ ਕੇ,
And we are Joy and happiness outside.
ਅਸੀਂ ਖੁਸ਼ ਹੋਣਾ ਚਾਹੁੰਦੇ ਹਾਂ।
We want to be happy.
ਅਤੇ ਕਿਸ ਤਰ੍ਹਾਂ ਅਸੀਂ ਖੁਸ਼ ਹੋ ਸਕਦੇ ਹਾਂ?
How can be glad?
ਕਿੱਦਾਂ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿ ਸਕਦੇ ਹਾਂ?
How can be happy into our life?
ਕਈ ਵਾਰੀ ਆਦਮੀ ਆਪਣੀ ਖੁਸ਼ੀ ਦੇ ਲਈ ਦੂਜਿਆਂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਹੈ।
Sometimes for his joy, someone wants to do bad to someone.
ਅਤੇ ਆਪਣੀ ਖੁਸ਼ੀ ਲਈ ਦੂਜਿਆਂ ਦੀ ਪੈਰਵਾਈ ਕਰਦਾ ਹੈ।
And he just takes someone into account for.
ਉਹਨਾਂ ਲਈ ਬੁਰਾ ਭਲਾ ਬੋਲਦਾ ਹੈ।
And he talks bad about the others.
ਉਹਨਾਂ ਦੇ Business ਨੂੰ ਥੱਲੇ ਕਰਨਾ ਚਾਹੁੰਦਾ ਹੈ।
He wants to make their business down.
ਅਤੇ ਆਖਿਰ ਦੇ ਵਿੱਚ ਅਸੀਂ ਉੱਥੇ ਪਹੁੰਚਦੇ ਹਾਂ
At the last, we reach to that point
ਬਈ ਉਹ ਇੱਕ ਖੁਸ਼ੀ ਨੂੰ ਲੱਭ ਰਿਹਾ ਹੈ।
that he is finding peace and joy.
ਅਤੇ ਜਿਹੜੀ ਖੁਸ਼ੀ ਹੈ ਮੇਰੇ ਦੋਸਤੋ, ਉਹ ਪਰਮੇਸ਼ਵਰ ਦੇ ਪਿਆਰ ਤੇ ਮੁਹੱਬਤ ਦੇ ਵਿੱਚੋਂ ਮਿਲਦੀ ਹੈ।
And the happiness that is, my friends, that comes from the love of the mighty God.
ਅਤੇ ਉਹ ਜਿਹੜੇ ਧਾਰਮਿਕਤਾ ਦੇ ਵਸਤਰ ਨੇ, ਉਹਨਾਂ ਚੋਂ ਮਿਲਦੀ ਹੈ।
And it comes from the clothes of righteousness.
ਅਤੇ ਉਹ ਕਹਿੰਦਾ ਕਿ ਜਿਹੜਾ ਪਰਮੇਸ਼ਵਰ ਦਾ ਜਿਹੜਾ ਆਤਮਾ ਹੈ,
And he's saying that the Spirit of the Lord,
ਜਦ ਤੱਕ ਤੁਹਾਡੇ ਉੱਤੇ ਉਹਦਾ ਆਤਮਾ ਨਹੀਂ ਆ ਜਾਂਦਾ,
till the time His Spirit doesn't come upon you,
ਜਦ ਤੱਕ ਤੁਸੀਂ ਉਹਦੇ ਆਤਮਾ ਦੇ ਥੱਲੇ ਨਹੀਂ ਆ ਜਾਂਦੇ,
until the time you do not come under His Spirit,
ਉਦੋਂ ਤੱਕ ਤੁਸੀਂ ਉਸ ਦੀ ਆਸ਼ੀਸ਼ ਨੂੰ ਲੈ ਨਹੀਂ ਸਕਦੇ।
till the time you cannot receive His blessing, till the time your life will not change,
ਉਦੋਂ ਤੱਕ ਜੀਵਨ ਬਦਲੇਗਾ ਨਹੀਂ। ਉਦੋਂ ਤੱਕ ਜੀਵਨ ਸਮੂਥ ਨਹੀਂ ਹੋਵੇਗਾ।
till the time the life will not be uniform.
ਅਤੇ ਅੱਜ ਸਾਨੂੰ ਆਪਣੇ ਜੀਵਨ ਦੇ ਅੰਦਰ ਪਰਮੇਸ਼ਵਰ ਦੇ ਜਿਹੜੇ ਮਾਰਗ ਹਨ, ਉਹਨਾਂ ਨੂੰ ਲੈਣਾ ਜ਼ਰੂਰੀ ਹੈ।
We need to take into our life the paths of God.
ਕਿਉਂਕਿ ਪਰਮੇਸ਼ਵਰ ਤੁਹਾਡੇ ਜੀਵਨ ਦੇ ਅੰਦਰ ਆਪਣੀ ਆਸ਼ੀਸ਼ ਨੂੰ ਪਾਉਣਾ ਤਾਂ ਚਾਹੁੰਦੇ ਹਨ,
For God wants to pour into your lives His blessings.
ਪਰ ਸਾਡਾ ਡਰ ਜਿਹੜਾ ਹੈ, ਉਹ ਪਰਮੇਸ਼ਵਰ ਦੇ ਜਿਹੜੇ ਉਹ ਅਨਮੋਲ ਪਦਾਰਥ ਹਨ, ਉਹਨਾਂ ਤੱਕ ਸਾਨੂੰ ਪਹੁੰਚਣ ਨਹੀਂ ਦਿੰਦਾ।
But our fear doesn't let those blessings or us to go to that point.
ਅਤੇ ਬਹੁਤ ਸਾਰੇ ਲੋਕ ਨੇ ਜਿਹੜੇ ਯਿਸੂ ਮਸੀਹ ਦੇ ਨਾਲ ਆਪਣਾ ਰਿਸ਼ਤਾ ਜੋੜੀ ਬੈਠੇ ਹਨ,
Many have bind their relationship with Jesus Christ.
ਪਰ ਬਾਈਬਲ ਦੱਸਦਾ ਹੈ ਕਿ ਉਹਨਾਂ ਦੇ ਅੰਦਰ ਇੱਕ ਡਰ ਦਾ ਸਪਿਰਿਟ ਹੈ।
But Bible says there is a fear spirit in their heart.
ਅਤੇ ਜਿਹੜੇ ਡਰਾਕਲ ਲੋਕ ਨੇ, ਜਿਨ੍ਹਾਂ ਦੇ ਅੰਦਰ ਡਰ ਦਾ ਸਪਿਰਿਟ, ਉਹ ਕਿੱਥੇ ਜਾਣਗੇ?
And those who have the spirit of a fear in them, where they'll go?
ਅਤੇ ਬਾਈਬਲ ਦੱਸਦਾ ਹੈ ਕਿ ਉਹਨਾਂ ਸਾਰਿਆਂ ਦਾ ਹਿੱਸਾ ਉਸ ਝੀਲ ਦੇ ਵਿੱਚ ਹੋਵੇਗਾ।
And the Bible tells their part will be into that lake.
Bible ਇਸ ਤਰ੍ਹਾਂ ਦੱਸਦਾ ਕਿ ਜੇ ਤੁਸੀਂ ਬਪਤਿਸਮਾ ਨਹੀਂ ਲਓਗੇ ਕਿ ਤੁਹਾਡਾ ਹਿੱਸਾ ਉਸ ਝੀਲ ਵਿੱਚ ਹੋਵੇਗਾ।
Bible says if you do not get baptized, your part will be in that lake.
ਅਤੇ ਬਾਈਬਲ ਦੱਸਦਾ ਜੇ ਤੁਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਨਹੀਂ ਹੋਗੇ ਤਾਂ ਤੁਹਾਡਾ ਹਿੱਸਾ ਉਸ ਝੀਲ ਵਿੱਚ ਹੋਵੇਗਾ।
And the Bible tells if you are not faithful to God, your part will be into that lake.
ਉਹ ਝੀਲ ਜਿਹੜੀ ਅੱਗ ਤੇ ਗੰਧਕ ਦੇ ਨਾਲ ਬਲਦੀ ਹੈ।
That lake which burns with sulfur and fire.
ਅਤੇ ਬਾਈਬਲ ਦੱਸਦਾ ਹੈ ਕਿ ਉਹ ਦੂਸਰੀ ਮੌਤ ਹੈ।
And Bible tells that is the second death.
ਅਤੇ ਬਾਈਬਲ ਦੱਸਦਾ ਹੈ ਕਿ ਜਿਹੜੇ ਡਰਦੇ ਲੋਕ ਹਨ,
And Bible tells all those who are fear,
ਜਿਸ ਤਰ੍ਹਾਂ ਯੀਸ਼ੂ ਮਸੀਹ ਨੂੰ ਫੜਨ ਸਮੇਂ,
At the time when they were about to catch hold of Jesus,
ਬਹੁਤ ਵੱਡੀ ਉਦਾਹਰਨ ਹੈ ਜਿਹੜੀ ਮੈਂ ਇਸ ਦੇ ਨਾਲ ਜੋੜਨੀ ਚਾਹੁੰਦਾ ਹਾਂ।
and I want to put in a big example, I want to get into that.
ਜਦੋਂ ਯੀਸ਼ੂ ਮਸੀਹ ਆਪਣੇ ਚੇਲਿਆਂ ਦੇ ਨਾਲ ਗਤਸਮਨੀ ਬਾਗ ਦੇ ਵਿੱਚ ਬੈਠੇ ਸਨ
As Jesus was sitting with his disciples into the Garden of Gethsemane,
ਤੇ ਉਸ ਵੇਲੇ ਉੱਥੇ ਪ੍ਰਾਰਥਨਾ ਕਰ ਰਹੇ ਸਨ ਅਤੇ ਉਹਨਾਂ ਨੂੰ ਫੜਨ ਦਾ ਵਕਤ ਆ ਗਿਆ ਸੀ।
and they were praying over there. And it was time for him to be arrested.
ਅਤੇ ਜਦੋਂ ਲੋਕਾਂ ਦੀ ਵੱਡੀ ਭੀੜ ਆਈ
And a long crowd came over there.
ਅਤੇ ਜਦੋਂ ਹਕੂਮਤਾਂ ਦੇ ਕੁਝ ਲੋਕ ਨਾਲ ਆਏ
And the authorities came along with people.
ਅਤੇ ਉਹਨਾਂ ਨੇ ਜਲਦਬਾਜ਼ੀ ਦੇ ਵਿੱਚ ਆ ਕੇ ਪੁੱਛਿਆ ਕਿ ਯੀਸ਼ੂ ਕਿੱਥੇ ਹੈ
And all of a sudden they asked, where is Jesus?
ਜਾਂ ਯੀਸ਼ੂ ਕੌਣ ਹੈ?
And who is Jesus?
ਤੇ ਯੀਸ਼ੂ ਮਸੀਹ ਨੇ ਕਿਹਾ, ਮੈਂ ਹਾਂ ਯੀਸ਼ੂ।
And Jesus said, I am Jesus.
ਪਰ ਜੇ ਯੀਸ਼ੂ ਮਸੀਹ ਉੱਥੋਂ ਭੱਜਣਾ ਚਾਹੁੰਦੇ,
If Jesus wanted to run away from there, would have want to hide himself,
ਲੁਕਣਾ ਚਾਹੁੰਦੇ, ਜੇ ਉਹ ਆਪਣੇ ਚੇਲਿਆਂ ਨੂੰ ਇਹ ਹੁਕਮ ਦਿੰਦੇ
if he would have commanded his disciples
ਬਈ ਤੁਸੀਂ ਭੀੜ ਦੇ ਨਾਲ ਲੜੋ ਭਿੜੋ,
that you just fight with the crowd,
ਤੇ ਯੀਸ਼ੂ ਉਸ ਦਿਨ ਜਿਹੜਾ ਆ ਉਹ ਆਪਣਾ ਸਮਾਂ ਬਚਾ ਸਕਦੇ ਸਨ।
and Jesus could have saved that his time at that moment.
ਪਰ ਬਾਈਬਲ ਇੱਕ ਗੱਲ ਨੂੰ ਸਾਫ਼ ਕਰਦਾ ਹੈ
Bible clears one thing.
ਬਈ ਯੀਸ਼ੂ ਮਸੀਹ ਦੇ ਨਾਂ ਦੇ ਅੰਦਰ ਡਰ ਨਹੀਂ ਹੈ
And Jesus Christ doesn't have fear in his name.
ਅਤੇ ਜਿਹੜੇ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਜੁੜ ਜਾਂਦੇ ਨੇ ਉਹਨਾਂ ਦੇ ਅੰਦਰ ਵੀ ਡਰ ਨਹੀਂ ਹੈ।
And all those who get bind with the name of Jesus, they do not have fear either.
ਅਤੇ ਪਰ ਜਿਨ੍ਹਾਂ ਦੇ ਅੰਦਰ ਡਰ ਹੈ, ਡਰ ਦਾ ਹਿੱਸਾ ਹੈ, ਉਹ ਪਰਮੇਸ਼ਰ ਦੇ ਲੋਕ ਨਹੀਂ ਹਨ।
But the ones who have fear in them and have the part of fear, they are not the people of God.
ਉਹ ਪਰਮੇਸ਼ਰ ਦੇ ਰਾਜ ਦੇ ਲੋਕ ਵੀ ਨਹੀਂ ਹਨ।
They are not the people of the kingdom.
ਉਹ ਧਾਰਮਿਕਤਾ ਦੇ ਵਸਤਰਾਂ ਦੇ ਅੰਦਰ ਵੀ ਨਹੀਂ ਹਨ।
They are not into the clothes of righteousness.
ਉਹ ਯਿਸੂ ਦੇ ਲਹੂ ਦੇ ਉੱਤੇ ਭਰੋਸਾ ਨਹੀਂ ਰੱਖਦੇ।
They do not believe on the blood of Jesus Christ.
ਉਹ ਨਿਹਚਾ ਨਹੀਂ ਕਰਦੇ।
They do not believe.
ਇਸੇ ਕਰਕੇ ਲਿਖਦਾ ਕਿ ਜਿਹੜੇ ਬੇਪਰਤੀਤੇ ਹਨ,
That's why he is writing all those who are unbelievers.
ਸਾਡੇ ਵਿੱਚ ਬਹੁਤ ਸਾਰੇ ਬੇਪਰਤੀਤੇ ਵੀ ਹਨ।
Amongst us are many unbelievers.
ਯਿਸੂ ਮਸੀਹ ਦੇ ਨਾਲ ਆਪਣੇ ਆਪ ਨੂੰ ਜੋੜਨਾ, ਉਹਦੇ ਨਾਲ ਆਪਣਾ ਰਿਸ਼ਤਾ ਬਣਾਉਣਾ ਸਿਰਫ ਬਰਕਤਾਂ ਤੇ ਚੰਗਿਆਈਆਂ ਦਾ ਹਿੱਸਾ ਨਹੀਂ ਹੈ।
And to bind yourself with Jesus and make a relationship with him. It's not a part of only blessings and no healing.
Bible ਇਸ ਤਰ੍ਹਾਂ ਦੱਸਦਾ ਹੈ, ਆਕਾਸ਼ ਦੇ ਹੇਠਾਂ ਧਰਤੀ ਦੇ ਉੱਤੇ ਕੋਈ ਦੂਜਾ ਨਾਮ ਨਹੀਂ ਹੈ, ਕਿਸੇ ਨਾਮ ਤੇ ਮੁਕਤੀ ਨਹੀਂ ਹੈ ਜਿਸ ਨਾਮ ਤੋਂ ਅਸੀਂ ਬਚਾਈ ਜਾਂਦੇ ਹਾਂ।
Bible tells like this. And into the heaven and on this earth, none other name. No name has the salvation by which we can be saved.
ਉਸਨੇ ਕਿਹਾ ਕੋਈ ਨਾਮ ਨਹੀਂ ਹੈ, ਇੱਕ ਵੀ ਨਾਮ ਨਹੀਂ ਹੈ, ਸਿਰਫ ਇੱਕੋ ਹੀ ਨਾਮ ਹੈ, ਉਹ ਨਾਮ ਹੈ ਯਿਸੂ ਮਸੀਹ ਦਾ ਨਾਮ।
He says no name. No name is there. There is only one name. And that name is of Jesus Christ.
Jesus Christ, Jesus Christ, Jesus Christ.
Jesus Christ. Jesus Christ. Jesus Christ.
ਸਿਰਫ ਯਿਸੂ ਮਸੀਹ ਦਾ ਨਾਮ ਹੈ ਜਿਸ ਨਾਮ ਦੇ ਵਿੱਚ ਮੁਕਤੀ ਹੈ, ਜਿਸ ਨਾਮ ਦੇ ਵਿੱਚ ਅਸੀਂ ਧਾਰਮਿਕਤਾ ਦੇ ਵਸਤਰਾਂ ਨੂੰ ਪਾਉਂਦੇ ਹਾਂ
Only the name of Jesus Christ. In which name is salvation. In which name we wear the clothes of righteousness.
ਅਤੇ ਜਿਸ ਨਾਮ ਦੇ ਵਿੱਚ ਅਸੀਂ ਉਸ ਦਾ ਪ੍ਰਚਾਰ ਕਰਦੇ ਹਾਂ।
In which name we preach him.
ਉਸਨੇ ਕਿਹਾ ਜਾਓ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ
He said that go into all the world and preach the good news.
ਅਤੇ ਖੁਸ਼ਖਬਰੀ ਦਾ ਪ੍ਰਚਾਰ ਕਰੋ, ਖੁਸ਼ਖਬਰੀ ਦਾ ਪ੍ਰਚਾਰ ਕਰੋ।
Preach the good news.
ਖੁਸ਼ਖਬਰੀ ਕੀ ਹੈ?
What is the good news?
ਪਰਮੇਸ਼ਰ ਨੇ ਇਕਲੌਤਾ ਪੁੱਤਰ ਦਿੱਤਾ ਹੈ
God has given his only one
ਜਿਹੜਾ ਤੇਰੇ ਤੇ ਮੇਰੇ ਪਾਪਾਂ ਲਈ ਮਰਿਆ ਹੈ,
who died for your sins and my sins.
ਉਸਨੇ ਕਿਹਾ ਤੁਸੀਂ ਜੀਵਨ ਪਾਓ, ਇਸ ਕਰਕੇ ਮੈਂ ਮਰ ਰਿਹਾ ਹਾਂ।
He said you have life. That's why I am up to die.
ਉਸਨੇ ਕਿਹਾ ਤੁਸੀਂ ਬਲ ਨਾਲ ਭਰ ਜਾਓ, ਲੋਕਾਂ ਦੇ ਵਿੱਚ, ਹਕੂਮਤਾਂ ਦੇ ਵਿੱਚ, ਪ੍ਰਧਾਨਾਂ ਦੇ ਵਿੱਚ, ਗ੍ਰੰਥੀਆਂ ਦੇ ਵਿੱਚ ਮੈਂ ਨਿਰਬਲ ਹੋਇਆ ਹਾਂ।
So that you be filled with strength amongst the people, amongst the authorities, amongst the leaders, amongst the priests. I became weak.
ਮੈਂ ਇਸ ਤਰ੍ਹਾਂ ਉਹਨਾਂ ਦੇ ਸਾਹਮਣੇ ਪੇਸ਼ ਹੋਇਆ ਜਿੱਦਾਂ ਮੇਰੇ ਵਿੱਚ ਕੋਈ ਬਲ ਨਹੀਂ ਹੈ।
I showed myself amongst them that as I am have no strength.
ਇਸ ਤਰ੍ਹਾਂ ਪੇਸ਼ ਹੋਇਆ ਜਿੱਦਾਂ ਮੇਰੇ ਵਿੱਚ ਕੋਈ ਤਾਕਤ ਨਹੀਂ ਹੈ।
I showed as if I do not have any power.
ਤੁਸੀਂ ਜਾਣਦੇ ਹੋ ਕਿ ਯਿਸੂ ਮਸੀਹ ਦੇ ਸ਼ਬਦ ਨਾਲ ਮੁਰਦਾ ਜਿਹੜਾ ਸੀ ਉਹ ਕਫਨ ਦੇ ਵਿੱਚੋਂ ਬਾਹਰ ਆ ਗਿਆ ਸੀ।
And do you know by the word spoken by Jesus, a dead came to life out of birth.
ਤੁਸੀਂ ਜਾਣਦੇ ਹੋ ਯਿਸੂ ਮਸੀਹ ਦੇ ਸ਼ਬਦ ਦੇ ਨਾਲ ਨਾਇਨ ਵਿਧਵਾ ਦਾ ਜਿਹੜਾ ਬੱਚਾ ਜਿਸ ਨੂੰ ਲੈ ਕੇ ਜਾ ਰਹੇ ਸਨ
And do you know the widow's son who they were taking?
ਅਤੇ ਜਦ ਉਹ ਉਸ ਅਰਥੀ ਦੇ ਉੱਤੇ ਲੈ ਕੇ ਜਾ ਰਹੇ ਸਨ
And they were taking him to the burials.
ਅਤੇ ਯਿਸੂ ਮਸੀਹ ਨੇ ਸ਼ਬਦ ਬੋਲਿਆ।
And Jesus Christ spoke the word.
ਯਿਸੂ ਮਸੀਹ ਨੇ ਕਿਹਾ ਮੈਂ ਤੁਹਾਨੂੰ ਕਹਿੰਦਾ ਕਿ ਅਰਥੀ ਨੂੰ ਥੱਲੇ ਰੱਖੋ।
Jesus said, keep this grave down.
ਉਹਦੇ ਵਿੱਚ ਕਿੰਨਾ ਸਾਮਰਥ ਸੀਗਾ
He had so much of power.
ਕਿਸੇ ਦੀ ਜਾਂਦੀ ਅਰਥੀ ਨੂੰ ਰੋਕਣਾ,
Just going that they're taking to bury him and stopping them.
ਇਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
This is in itself a big thing.
ਫਿਰ ਯਿਸੂ ਮਸੀਹ ਨੇ ਕਿਹਾ ਅਰਥੀ ਨੂੰ ਥੱਲੇ ਰੱਖੋ।
And Jesus Christ said, just keep that body down.
ਦੂਜੀ ਗੱਲ, ਅਰਥੀ ਥੱਲੇ ਰੱਖੀ ਗਈ।
And then secondly, what it was kept down.
ਅਤੇ ਤੀਸਰੀ ਗੱਲ, ਯਿਸੂ ਮਸੀਹ ਨੇ ਉਸ ਨੂੰ ਕਿਹਾ ਮੈਂ ਤੈਨੂੰ ਕਹਿੰਦਾ ਹਾਂ ਕਿ ਹੇ ਉੱਠ ਕੇ ਬੈਠ ਜਾ।
And thirdly, Jesus Christ said, I tell you, oh, the one who is dead, get up and sit down.
ਅਤੇ ਸਾਰੇ ਲੋਕਾਂ ਦੇ ਸਾਹਮਣੇ
Amongst him in the front of all people.
ਅਤੇ ਉਹ ਜਿਹੜਾ ਮੁਰਦਾ ਸੀਗਾ ਉਹ ਉਸ ਜਿਹੜੀ ਅਰਥੀ ਸੀ ਉਸ ਦੇ ਉੱਤੇ ਬੈਠ ਗਿਆ।
And the dead one just rose and sat down.
ਮੈਂ ਬੜੀਆਂ ਅਜੀਬ ਤਸਵੀਰਾਂ ਨੂੰ ਬਾਈਬਲ ਦੇ ਵਿੱਚ ਦੇਖਦਾ ਹਾਂ
And I see a mysterious pictures in the Bible.
ਬਈ ਹਰ ਜੀਂਦਾ ਵਿਅਕਤੀ ਮੰਜੇ ਦੇ ਉੱਤੇ ਬੈਠਦਾ ਹੈ, ਸੋਫੇ ਦੇ ਉੱਤੇ ਬੈਠਦਾ ਹੈ, ਕਾਰ 'ਚ ਬੈਠਦਾ ਹੈ, ਜਹਾਜ਼ 'ਚ ਬੈਠਦਾ ਹੈ, ਪਰ ਕੋਈ ਵੀ ਜਿਉਂਦਾ ਵਿਅਕਤੀ ਅਰਥੀ ਦੇ ਉੱਤੇ ਨਹੀਂ ਬੈਠੇਗਾ।
That the one, he's sitting on the he sits on the sofa, he sits in the car, sits in the plane. But no one sits in a one who is taken care of.
ਕੋਈ ਵੀ ਵਿਅਕਤੀ ਅਰਥੀ ਦੇ ਉੱਤੇ ਨਹੀਂ ਬੈਠਦਾ।
No person sits on the grave.
ਪਰ ਜਦ ਯੀਸ਼ੂ ਮਸੀਹ ਨੇ ਸ਼ਬਦ ਬੋਲੇ
But when Jesus Christ spoke the words,
ਅਤੇ ਉਹ ਜਿਹੜਾ ਵਿਅਕਤੀ ਸੀ ਉਹ ਉਸ ਅਰਥੀ ਦੇ ਉੱਤੇ ਬੈਠ ਗਿਆ ਉੱਠ ਕੇ।
that person sat on that grave.
ਮੈਂ ਸੋਚ ਰਿਹਾ ਕਿੰਨੇ ਸ਼ਬਦ ਉਹਦੇ ਤਾਕਤ ਦੇ ਨਾਲ ਭਰੇ ਹੋਏ ਹੋਣਗੇ।
And I think how much powerful there might be in his words.
ਕਿਸ ਤਰ੍ਹਾਂ ਜਦੋਂ ਉਹ ਜਾ ਰਿਹਾ ਸੀ ਤੇ ਲੋਕਾਂ ਦੀਆਂ ਭੀੜਾਂ ਉਹਦੇ ਪਿੱਛੇ ਆ ਰਹੀਆਂ ਸਨ।
How he was going and people flocking towards him.
ਕਿਸ ਤਰ੍ਹਾਂ ਉਹਨੇ ਮਿਰਕਲ ਤੇ ਮਿਰਕਲ ਤੇ ਮਿਰਕਲ ਤੇ ਚਮਤਕਾਰ ਤੇ ਚਮਤਕਾਰ ਤੇ ਚਮਤਕਾਰ ਨੂੰ ਕੀਤਾ ਹੈ।
How he just did miracles and miracles and miracles.
ਤੇ ਬਾਈਬਲ ਦੇ ਵਿੱਚ ਲਿਖਿਆ ਕਿ ਉਸਨੇ ਕਿਹਾ ਕਿ ਮੈਂ ਆਪਣੇ ਜੇ ਪਰਮੇਸ਼ਵਰ ਦੇ ਕੋਲੋਂ ਮਦਦ ਮੰਗਾਂ,
And he said in the Bible, if I ask help from the Lord,
ਕਿ ਉਹ ਸਵਰਗਦੂਤਾਂ ਦੀਆਂ ਫੌਜਾਂ ਨੂੰ ਮੇਰੇ ਵਾਸਤੇ ਨਾ ਭੇਜੇਗਾ?
won't he send an army of angels for me?
ਪਰ ਯੀਸੂ ਮਸੀਹ ਆਪਣੇ ਆਪਣੇ ਪਿਤਾ ਦੀ ਮਰਜ਼ੀ ਨੂੰ ਜਾਣਦੇ ਸਨ।
For God, Jesus knew the will of his Father.
ਇਸੇ ਤਰ੍ਹਾਂ ਸਾਨੂੰ ਵੀ ਅੱਜ ਆਪਣੇ ਪਿਤਾ ਦੀ ਮਰਜ਼ੀ ਨੂੰ ਜਾਣਨਾ ਹੈ।
In the same manner, we need to know the will of our Father.
ਬਈ ਪਿਤਾ ਦੀ ਮਰਜ਼ੀ ਸਾਡੇ ਜੀਵਨ ਦੇ ਅੰਦਰ ਕੀ ਹੈ?
What is the will of our Father in our lives?
ਸਾਨੂੰ ਇੱਥੇ ਉਸਨੇ ਕਿਉਂ ਬੁਲਾਇਆ ਹੈ?
Why he has called us over here?
ਅਸੀਂ ਕਿਉਂ ਆਏ ਹਾਂ?
Why we have come over here?
ਇੱਕ ਗੱਲ ਯਾਦ ਰੱਖਣਾ, ਜਿੰਨੇ ਵੀ ਇੱਥੇ ਆਏ ਹਨ, ਅੱਜ ਦੀ ਰਿਕਾਰਡਿੰਗ ਹੋ ਚੁੱਕੀ ਹੈ।
Remember one thing. All who have come, today's recording has been done.
ਪਰਮੇਸ਼ਵਰ ਨੇ ਕੀਤੀ ਹੈ, ਸਵਰਗਾਂ ਦੇ ਵਿੱਚੋਂ ਹੋ ਰਹੀ ਹੈ
God has done it. And it is being done in the heavens.
ਅਤੇ ਉਹ ਤੁਹਾਨੂੰ ਕਿਸੇ ਕੀਮਤ ਦੇ ਉੱਤੇ ਬਖਸ਼ੇਗਾ ਨਹੀਂ।
He will never ever spare you at any cost.
ਅਤੇ ਉਸਦੇ ਕੋਲ ਅੱਜ ਇੱਕ ਜਿਉਂਦਾ ਜਾਗਦਾ ਪ੍ਰੂਫ ਹੈ
And he has got the alive witness
ਕਿ ਤੁਸੀਂ ਉਸ ਦੀ ਆਵਾਜ਼ ਨੂੰ ਸੁਣ ਰਹੇ ਹੋ,
that you are listening to his voice.
ਕਿਉਂਕਿ ਉਸ ਦੀ ਆਵਾਜ਼ ਕੀ ਹੈ?
What is his voice?
ਜੇ ਜੀਸਸ ਨੂੰ ਲੋੜ ਸੀ ਆਪਣੇ ਪਿਤਾ ਦੀ ਆਵਾਜ਼ ਨੂੰ ਪਹਿਚਾਨਣ ਦੀ,
If Jesus required to listen to his Father's voice,
ਅਤੇ ਜਿੰਨੇ ਵੀ ਅਸੀਂ ਉਸ ਦੇ ਚੇਲੇ ਹਾਂ,
all we who are his disciples,
ਸਾਨੂੰ ਵੀ ਜ਼ਰੂਰਤ ਹੈ ਅੱਜ ਉਸ ਦੀ ਆਵਾਜ਼ ਨੂੰ ਪਹਿਚਾਨਣ ਦੀ,
we too need to listen and understand his voice
ਉਸ ਦੀ ਮਰਜ਼ੀ ਨੂੰ ਸਮਝ ਲੈਣ ਦੀ।
and to know his will.
ਉਸ ਦੀ ਮਰਜ਼ੀ ਕੀ ਹੈ?
What is his will?
ਉਹ ਕੀ ਚਾਹੁੰਦਾ ਹੈ?
What does he want?
ਉਹ ਨਹੀਂ ਚਾਹੁੰਦਾ ਤੁਸੀਂ ਆਪਣੇ ਘਰ ਛੱਡ ਦਿਓ।
He doesn't want you to leave your homes.
ਉਹ ਨਹੀਂ ਚਾਹੁੰਦਾ ਕਿ ਤੁਸੀਂ ਆਪਣੇ ਘਰਾਂ ਤੋਂ ਬਾਹਰ ਚਲੇ ਜਾਓ।
He doesn't want you to go and leave your homes and go out.
ਉਹ ਨਹੀਂ ਚਾਹੁੰਦਾ ਕਿ ਤੁਸੀਂ ਬਲੀਆਂ ਦਿਓ।
He doesn't want you to give sacrifices.
ਉਹ ਨਹੀਂ ਚਾਹੁੰਦਾ ਕਿ ਤੁਸੀਂ ਹੋਰਨਾਂ ਦੇਵਤਿਆਂ ਦੀ ਪੂਜਾ ਕਰੋ।
He doesn't want you just to worship other gods.
ਉਹ ਨਹੀਂ ਚਾਹੁੰਦਾ ਕਿ ਤੁਹਾਡੇ ਅੰਦਰ ਡਰ ਹੋਵੇ।
He doesn't want that you should have fear in the amongst you.
ਤੇ ਉਹ ਕੀ ਚਾਹੁੰਦਾ ਹੈ?
What does he want?
ਉਸ ਦੀ ਪਲੈਨਿੰਗ ਕੀ ਹੈ?
What is his plan all about?
ਕਿਉਂ ਉਸਨੇ ਆਪਣੇ ਪੁੱਤਰ ਨੂੰ ਦਿੱਤਾ,
Why he gave his son,
ਜਿਹੜਾ ਇੱਕ ਲੇਲੇ ਦੀ ਤਰ੍ਹਾਂ ਉਹ ਮਾਰਿਆ ਗਿਆ?
who was murdered like a lamb?
ਅਤੇ ਕੌਣ ਸੀ ਜਿਹੜਾ ਸਾਡੇ ਲਈ ਮਰਿਆ?
Who was it who died for us?
ਅਤੇ ਕਿਉਂ ਅੱਜ ਅਸੀਂ ਅੱਜ ਉਹਦੀ ਹਜ਼ੂਰੀ ਦੇ ਵਿੱਚ ਇਕੱਠੇ ਹੁੰਦੇ ਹਾਂ?
And why we gather into his presence?
ਕਿਉਂਕਿ ਪਰਮੇਸ਼ਵਰ ਦਾ ਜਿਹੜਾ ਅਨੁਗ੍ਰਹਿ ਹੈ
For the grace of God that is, and the love of God,
ਅਤੇ ਜਿਹੜਾ ਪਰਮੇਸ਼ਵਰ ਦਾ ਪ੍ਰੇਮ ਹੈ ਅਤੇ ਅੱਜ ਸਾਨੂੰ ਮਜਬੂਰ ਕਰਦਾ ਹੈ
and it makes us to be that we listen to his voice.
ਤਾਂ ਕਿ ਅਸੀਂ ਉਸ ਦੀ ਆਵਾਜ਼ ਨੂੰ ਸੁਣ ਲਈਏ। ਮੈਂ ਤੁਹਾਨੂੰ ਅੱਜ ਇਹ ਦਾਅਵੇ ਨਾਲ ਕਹਿਣਾ ਚਾਹੁੰਦਾ ਹਾਂ,
And I want to tell you with firm,
ਪਰਮੇਸ਼ਵਰ ਤੁਹਾਡੀਆਂ ਸ਼ਕਲਾਂ ਨਹੀਂ ਦੇਖ ਰਿਹਾ,
God is not looking into your faces,
ਕਿਉਂਕਿ ਉਸਨੇ ਤੁਹਾਡੀਆਂ ਸ਼ਕਲਾਂ ਨੂੰ ਖੁਦ ਬਣਾਇਆ ਹੈ।
for he has created your faces.
ਅਤੇ ਪਰਮੇਸ਼ਵਰ ਤੁਹਾਡੇ ਦਿਲਾਂ ਨੂੰ ਦੇਖ ਰਿਹਾ ਹੈ,
God is looking into your hearts,
ਜਿਸ ਦੇ ਵਿੱਚੋਂ ਫੈਸਲੇ ਆਉਂਦੇ ਹਨ।
from where all Your discussions come.
ਅਤੇ ਪਰਮੇਸ਼ਰ ਅੱਜ ਤੁਹਾਡੇ ਦਿਲਾਂ ਨੂੰ ਬਦਲੀ ਕਰਨਾ ਚਾਹੁੰਦਾ ਹੈ।
And God wants to change your hearts today.
ਅਤੇ ਪਹਿਲੀ ਗੱਲ ਤੋਬਾ ਕਰਨਾ ਹੈ
And first of all is repentance and getting baptized and receiving the gifts of the Holy Spirit.
ਤੇ ਬਪਤਿਸਮਾ ਲੈਣਾ ਹੈ, ਪਵਿੱਤਰ ਆਤਮਾ ਦੇ ਦਾਨ ਨੂੰ ਪਾਉਣਾ ਹੈ। ਤੇ ਉਸਨੇ ਕਿਹਾ, ਹੇ ਲੋਕੋ, ਆਪਣਾ ਪੁਰਾਣਾ ਦਿਲ ਮੈਨੂੰ ਦਿਓ ਅਤੇ ਮੈਂ ਤੁਹਾਨੂੰ ਇੱਕ ਨਵਾਂ ਦਿਲ ਦੇਵਾਂਗਾ।
And he said, "Oh people, give me your old heart. I shall give you a new heart."
ਇੱਕ ਨਵਾਂ ਦਿਲ ਲੈਣਾ ਹੈ, ਉਹ ਦਿਲ ਜਿਹੜਾ ਪਰਮੇਸ਼ਵਰ ਦੇ ਆਨੰਦ ਨਾਲ ਭਰਿਆ ਹੋਇਆ ਹੋਵੇਗਾ,
Oh, need to take a new heart. The heart that will be filled with the joy of God.
ਉਹ ਜਿਹੜਾ ਦਿਲ ਪਰਮੇਸ਼ਵਰ ਦੇ ਪ੍ਰੇਮ ਨਾਲ ਭਰਿਆ ਹੋਇਆ ਹੋਵੇਗਾ।
The heart filled with the love of God.
ਜਿਸ ਤਰ੍ਹਾਂ ਯੀਸੂ ਮਸੀਹ ਨੂੰ ਲੋਕਾਂ ਦੇ ਉੱਤੇ ਤਰਸ ਆਉਂਦਾ ਸੀ,
As Jesus Christ was merciful to people,
ਇਸੇ ਤਰ੍ਹਾਂ ਤੁਹਾਨੂੰ ਲੋਕਾਂ ਦੇ ਉੱਤੇ ਤਰਸ ਆਏਗਾ।
so you will be compassionate to people.
ਤੁਸੀਂ ਕਿਸੇ ਦੀ ਜੇਬ ਨਹੀਂ ਕੱਟੋਗੇ,
You will not tear anybody's pocket.
ਤੁਸੀਂ ਕਿਸੇ ਨਾਲ ਧੱਕਾ ਨਹੀਂ ਕਰੋਗੇ, ਤੁਸੀਂ ਕਿਸੇ ਦੇ ਉੱਤੇ ਕਬਜ਼ਾ ਨਹੀਂ ਕਰੋਗੇ, ਕਿਉਂਕਿ ਤੁਹਾਨੂੰ ਪਰਮੇਸ਼ਵਰ ਨੇ ਇੱਕ ਦਿਲ ਦੇਣਾ ਹੈ
You will not push anyone. You will not take control of anyone. For God has to give you a heart.
ਅਤੇ ਉਹ ਦਿਲ ਜਿਹੜਾ ਹੈ ਉਹ ਦੂਜਿਆਂ ਦੇ ਲਈ ਨਿਮਰਤਾ ਦਾ ਦਿਲ ਹੋਏਗਾ।
And that heart will be for others a heart of humbleness.
ਧਾਰਮਿਕਤਾ ਦੇ ਵਸਤਰਾਂ ਦੀ ਗੱਲ ਕਰਨੀ ਚਾਹੁੰਦਾ ਹਾਂ।
He wants and want to talk about the clothes of righteousness.
ਉਹਦਾ ਆਤਮਾ ਜਿਹੜਾ ਸਾਡੇ ਉੱਤੇ ਹੈ
The spirit that is upon us.
ਅਤੇ ਧਾਰਮਿਕਤਾ ਦੇ ਵਸਤਰ ਕੀ ਹਨ?
What are the clothes of righteousness?
ਜਦੋਂ ਇੱਕ ਲੜਕੀ ਦਾ ਵਿਆਹ ਹੁੰਦਾ ਹੈ
When a girl is about to be married,
ਤੇ ਉਸਨੇ ਜਿਹੜਾ ਸੂਟ ਪਹਿਨਿਆ ਹੁੰਦਾ ਹੈ,
and the suit that he's wearing,
ਉਸ ਨੂੰ ਕਿੰਨਾ ਸੰਭਾਲ ਕੇ ਰੱਖਿਆ ਜਾਂਦਾ ਹੈ।
so how it is taken care of?
ਪਾਣ ਤੋਂ ਪਹਿਲਾਂ ਵੀ ਦੇਖਿਆ ਜਾਂਦਾ ਹੈ
Before it wears, it is taken care of.
ਤੇ ਪਾਣ ਤੋਂ ਬਾਅਦ ਵੀ ਦੇਖਿਆ ਜਾਂਦਾ ਹੈ,
And after it is worn, then it is also looked after.
ਤਾਂ ਕਿ ਉਸ ਦੇ ਉੱਤੇ ਕੋਈ ਧੱਬਾ ਜਾਂ ਦਾਗ ਜਾਂ ਕਿਤੇ ਕੋਈ ਖਰਾਬ ਨਾ ਹੋਵੇ।
So that no blemish or no imprint should come upon that.
ਹਾਲਾਂਕਿ ਉਸਨੇ ਧਰਤੀ ਤੇ ਹੀ ਆਪਣੇ ਜੀਵਨ ਸਾਥੀ ਦੇ ਨਾਲ ਜਾਣਾ ਹੁੰਦਾ ਹੈ।
Maybe he has to go with his partner on this earth.
ਅਤੇ ਅਸੀਂ ਜਿੰਨੇ ਵੀ ਹਾਂ, ਅਸੀਂ ਯਿਸੂ ਮਸੀਹ ਸਾਡਾ ਦੁਲਹਾ ਹੈ
And we all whose bridegroom is Jesus Christ.
ਅਤੇ ਅਸੀਂ ਸਾਰੇ ਉਸ ਦੀ ਦੁਲਹਨ ਹਾਂ।
And we are his bride.
ਅਤੇ ਅੱਜ ਉਹ ਕਹਿਣਾ ਚਾਹੁੰਦਾ ਹੈ
And he today wants to tell you
ਕਿ ਤੁਸੀਂ ਆਪਣੇ ਵਸਤਰਾਂ ਨੂੰ ਸਵਾਰ ਲਓ।
that you take care of your clothes.
ਦੇਖੋ, ਤੁਹਾਡੇ ਵਸਤਰ ਤੇ ਕੋਈ ਦਾਗ ਤਾਂ ਨਹੀਂ ਹੈ।
Oh, see, is there any blemish in your clothes?
ਅਸੀਂ ਆਪਣੇ ਆਪ ਨੂੰ ਹੋਰ ਪਿਓਰ ਕਰਨਾ ਹੈ, ਉਸ ਨੂੰ ਸਾਫ਼ ਕਰਨਾ ਆਪਣੇ ਆਪ ਨੂੰ।
We need to purify us more. And we need to cleanse us even more.
ਅਤੇ ਕਿੰਨੇ ਚਾਹੁੰਦੇ ਨੇ ਕਿ ਅੱਜ ਉਹ ਸਾਫ਼ ਹੋ ਜਾਏ?
And how many of you want that they be purified?
ਆਈਏ, ਆਪਣੇ ਹੱਥਾਂ ਨੂੰ ਉਠਾਈਏ, ਅਸੀਂ ਪ੍ਰਾਰਥਨਾ ਕਰਦੇ ਹਾਂ।
Kindly raise your hands, we will be praying.
ਓ ਸਵਰਗੀ ਪਿਤਾ ਜੀ, ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ
Heavenly Father, in the name of Jesus Christ,
ਅਸੀਂ ਜਾਣਦੇ ਹਾਂ ਕਿ ਅਸੀਂ ਪਾਪੀ ਹਾਂ।
we know we are sinners.
ਜਾਣੇ ਅਣਜਾਣੇ ਵਿੱਚ ਅਸੀਂ ਬਹੁਤ ਸਾਰੇ ਗੁਨਾਹ ਕੀਤੇ ਹਨ
Knowingly and unknowingly we sinned a lot.
ਅਤੇ ਤੁਹਾਡਾ ਦਿਲ ਦੁਖਿਆ ਹੈ।
And we